ਧੰਨਵਾਦ ਤੁਹਾਡਾ, ਜੀ ਆਇਆਂ ਨੂੰ। ਮੇਰੇ ਨਾਲ ਮੇਰੇ ਕੈਬਨਿਟ ਦੇ ਸਾਰੇ ਸਾਥੀ ਕੁਲੀਗ ਮੌਜੂਦ ਨੇ। ਸਾਥੀਓ, ਅੱਜ ਜਿਸ ਮਕਸਦ ਦੇ ਲਈ ਇੱਥੇ ਇਕੱਠੇ ਹੋਏ ਹਾਂ, ਜਿਵੇਂ ਕਿ ਬੀਜੇਪੀ ਨੂੰ ਆਦਤ ਹੈ ਕਿ ਪੰਜਾਬ ਦੇ ਨਾਲ ਬਾਰ-ਬਾਰ, ਬਾਰ-ਬਾਰ ਮੱਕਾਰੀ ਕਰਨੀ ਹੈ, ਧੋਖਾ ਕਰਨਾ ਹੈ, ਪਿੱਠ ਦੇ ਵਿੱਚ ਛੁਰਾ ਮਾਰਨਾ ਹੈ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਹੱਕਾਂ ਉੱਪਰ ਡਾਕੇ ਵੱਜਦੇ ਰਹੇ ਨੇ ਤੇ ਹੁਣ ਇੱਕ ਨਵਾਂ ਡਾਕਾ, ਨਵੀਂ ਚੋਰੀ, ਪੰਜ ਦਰਿਆਵਾਂ ਦੇ ਪੰਜਾਬ ਦੇ ਪਾਣੀ ਨੇ ਜਿਹੜੇ, ਉਹਦੀ ਚੋਰੀ, ਉਹਦੇ ਉੱਪਰ ਡਾਕਾ ਮਾਰਨ ਦੀਆਂ ਸਾਜ਼ਿਸ਼ਾਂ ਨੇ ਜਿਹੜੀਆਂ ਉਹ ਰਚੀਆਂ ਨੇ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਬੀਬੀਐਮਬੀ, ਜਿਸ ਦੇ ਵਿੱਚ 60% ਪੰਜਾਬ ਦਾ ਸ਼ੇਅਰ ਹੈ, ਉਹਦੇ ਵੀ ਪਾਣੀ ਉੱਪਰ ਡਾਕਾ ਮਾਰ ਕੇ, ਚੋਰੀ ਕਰਕੇ ਪੰਜਾਬ ਦਾ ਪਾਣੀ ਉਹ ਹਰਿਆਣੇ ਨੂੰ ਦੇਣ ਦੀਆਂ ਕੋਝੀਆਂ ਚਾਲਾਂ ਨੇ ਜਿਹੜੀਆਂ ਉਹ ਰਚੀਆਂ ਗਈਆਂ ਨੇ। ਹਰਿਆਣੇ ਨੂੰ ਆਲਰੇਡੀ 1700 ਕਿਊਸਿਕ ਉਹਨਾਂ ਦੇ ਸ਼ੇਅਰ ਤੋਂ ਵੱਧ ਕੇ 4700 ਕਿਊਸਿਕ ਦਿੱਤਾ ਜਾ ਰਿਹਾ ਹੈ, ਪਰ ਇਸ ਤੋਂ ਵੀ ਵੱਧ ਪਾਣੀ ਪੰਜਾਬ ਦਾ ਲੁੱਟਿਆ ਜਾ ਰਿਹਾ, ਜਿਸ ਨੂੰ ਰੋਕਣ ਦੇ ਲਈ, ਜਿਹਦੀ ਲੜਾਈ ਦੇ ਲਈ ਅੱਜ ਪੰਜਾਬ ਸਰਕਾਰ ਨੇ, ਮਾਨ ਸਾਹਿਬ ਭਗਵੰਤ ਮਾਨ ਜੀ ਨੇ, ਸਾਰੇ ਕੈਬਨਿਟ ਨੇ, ਸਾਰੇ ਐਮਐਲਏ ਇੱਥੇ ਇਕੱਠੇ ਹੋਏ। ਸਾਡੇ ਮਾਣਯੋਗ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਉਹ ਉਚੇਚੇ ਤੌਰ ਤੇ ਆਏ ਤੇ ਇਹ ਸਰਬਸੰਮਤੀ ਦੇ ਨਾਲ ਇਹ ਫੈਸਲਾ ਕੀਤਾ ਗਿਆ ਹੈ ਕਿ ਪੰਜਾਬ ਦੇ ਇਹਨਾਂ ਪਾਣੀਆਂ ਦੇ ਉੱਪਰ ਡਾਕਾ ਨਹੀਂ ਵੱਜਣ ਦਿੱਤਾ ਜਾਊਗਾ। ਔਰ ਇਹਦੇ ਲਈ ਜਿਹੜੀ ਲੜਾਈ ਹੈ ਉਹ ਹਰ ਤਰ੍ਹਾਂ ਦੀ, ਚਾਹੇ ਉਹ ਪਿੰਡਾਂ ਦੇ ਵਿੱਚ, ਗਲੀਆਂ ਦੇ ਵਿੱਚ, ਕੂਚਿਆਂ ਦੇ ਵਿੱਚ ਉਹ ਲੜਾਈ ਲੜੀ ਜਾਊਗੀ, ਸੰਵਿਧਾਨਿਕ ਲੀਗਲ ਲੜਾਈ ਲੜੀ ਜਾਊਗੀ। ਅੱਜ ਆਲਰੇਡੀ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਗਰਾਊਂਡ ਜ਼ੀਰੋ ਦੇ ਉੱਪਰ ਉਤਰ ਕੇ ਖੁਦ ਆਪ ਡੈਮ ਦੇ ਉੱਪਰ ਗਏ ਔਰ ਇਹ ਇਨਸ਼ੋਰ ਕੀਤਾ ਕਿ ਇਹ ਪਾਣੀ ਦੀ ਚੋਰੀ ਹੈ ਉਹ ਨਾ ਹੋਵੇ। ਸੋ ਪਾਣੀ ਦੀ ਰੱਖਿਆ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਔਰ ਆਮ ਆਦਮੀ ਪਾਰਟੀ ਉਹ ਵਚਨਬੱਧ ਹੈ। ਔਰ ਇਹਦੇ ਲਈ ਕੱਲ੍ਹ ਨੂੰ ਸਵੇਰੇ 10 ਵਜੇ ਆਲ ਪਾਰਟੀ ਮੀਟਿੰਗ ਹੈ ਜਿਹੜੀ ਉਹ ਬੁਲਾਈ ਜਾ ਰਹੀ ਹੈ ਔਰ ਤਾਂ ਕਿ ਸਾਰੀਆਂ ਪਾਰਟੀਆਂ ਨੇ ਜਿਹੜੀਆਂ ਉਹ ਆਪਣਾ ਸਟੈਂਡ ਸਪਸ਼ਟ ਕਰ ਸਕਣ ਔਰ ਕੱਲ੍ਹ ਹੀ ਪਤਾ ਲੱਗ ਜੂਗਾ ਕਿ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ ਤੇ ਕਿਹੜੇ ਪੰਜਾਬ ਦੇ ਦੋਖੀ ਨੇ। ਇਸ ਤੋਂ ਬਾਅਦ ਸੋਮਵਾਰ ਨੂੰ ਸਪੈਸ਼ਲ ਸੈਸ਼ਨ ਹੈ ਜਿਹੜਾ ਉਹ ਪੰਜਾਬ ਦੇ ਬੀਬੀਐਮਬੀ ਦੇ ਪਾਣੀਆਂ ਦੀ ਰੱਖਿਆ ਦੇ ਲਈ, ਇਸ ਚੋਰੀ ਨੂੰ ਰੋਕਣ ਦੇ ਲਈ ਸਪੈਸ਼ਲ ਸੈਸ਼ਨ ਸੋਮਵਾਰ ਨੂੰ ਬੁਲਾਇਆ ਜਾ ਰਿਹਾ ਹੈ। ਔਰ ਅੱਜ ਇਹ ਪਰਖ ਦੀ ਘੜੀ ਹੈ ਕਿ ਬੀਜੇਪੀ ਦੇ ਲੀਡਰ, ਚਾਹੇ ਉਹ ਸੁਨੀਲ ਜਾਖੜ ਨੇ, ਚਾਹੇ ਉਹ ਰਵਨੀਤ ਬਿੱਟੂ ਨੇ, ਚਾਹੇ ਉਹ ਤਰੁਣ ਚੁੱਘ ਨੇ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ, ਮਹਾਰਾਣੀ ਪ੍ਰਨੀਤ ਕੌਰ ਹੋਣੀਂ ਨੇ, ਕਿ ਕਿਹੜੇ ਲੋਕ ਅੱਜ ਪੰਜਾਬ ਦੇ ਪਾਣੀਆਂ ਦੇ ਨਾਲ, ਪੰਜਾਬੀਅਤ ਦੇ ਨਾਲ ਖੜਦੇ ਨੇ ਜਾਂ ਸਿਰਫ ਔਰ ਸਿਰਫ ਇਹ ਲੋਕ ਆਪਦੀਆਂ ਕੁਰਸੀਆਂ ਬਚਾਉਣ ਦੇ ਲਈ ਬੀਜੇਪੀ ਦੇ ਇਸ ਧੋਖੇ, ਇਸ ਮੱਕਾਰੀ ਦੇ ਨਾਲ ਖੜਦੇ ਨੇ। ਸੋ ਮੈਂ ਇਹਨਾਂ ਸਾਰੇ ਬੀਜੇਪੀ ਦੇ ਸਾਰੇ ਲੀਡਰਾਂ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਇਹ ਵਾਰਨਿੰਗ, ਇਹ ਚੇਤਾਵਨੀ ਦੇ ਦੇਣਾ ਚਾਹੁੰਦਾ ਕਿ ਜੇ ਸਹੀ ਮਾਇਨੇ 'ਚ ਪੰਜਾਬ ਦੇ ਪੁੱਤ ਹੋ ਤੇ ਪੰਜਾਬ ਦੇ ਨਾਲ ਖੜੋ, ਤੇ ਇਮੀਡੀਏਟ ਤੁਹਾਨੂੰ ਜਾਂ ਤਾਂ ਇਹ ਫੈਸਲਾ ਕੇਂਦਰ ਸਰਕਾਰ ਤੋਂ, ਭਾਜਪਾ ਤੋਂ ਕਰਵਾਓ ਕਿ ਪੰਜਾਬ ਦੇ ਪਾਣੀਆਂ ਦਾ ਇੱਕ ਵੀ ਤੁਪਕਾ ਫਾਲਤੂ ਅਸੀਂ ਹਰਿਆਣੇ ਨੂੰ ਨਹੀਂ ਦੇਣਾ। ਜਾਂ ਤਾਂ ਇਹ ਫੈਸਲਾ ਕਰਵਾਓ ਤੇ ਨਹੀਂ ਇਮੀਡੀਏਟਲੀ ਆਪਦੀਆਂ ਕੁਰਸੀਆਂ ਨੂੰ, ਆਪਦੀਆਂ ਅਹੁਦੇਦਾਰੀਆਂ ਨੂੰ, ਆਪਦੀਆਂ ਮਿਨਿਸਟਰੀਆਂ ਨੂੰ ਔਰ ਭਾਜਪਾ ਨੂੰ ਲੱਤ ਮਾਰ ਕੇ ਤੁਸੀਂ ਉਹਨਾਂ ਨੂੰ ਅਲਵਿਦਾ ਕਹੋ। ਸੋ ਇਹ ਪਰਖ ਦੀ ਘੜੀ ਹੈ ਇਹਨਾਂ ਬੀਜੇਪੀ ਦੇ ਲੀਡਰਾਂ ਵਾਸਤੇ। ਸੋ ਮੈਂ ਸਮਝਦਾ ਕਿ ਜਿੱਥੇ ਅੱਜ ਪੰਜਾਬ ਦੇ 3 ਕਰੋੜ ਲੋਕ ਇਹਨਾਂ ਦੇ ਮੂੰਹਾਂ ਵੱਲ ਦੇਖ ਰਹੇ ਨੇ, ਉੱਥੇ ਹੀ ਉਹਨਾਂ ਦੇ ਵਿੱਚ ਅੱਜ ਜਿਸ ਲੈਵਲ ਦੀ ਆਮ ਆਦਮੀ ਪਾਰਟੀ ਨੇ ਕਾਰਵਾਈ ਕੀਤੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਖੁਦ ਆ ਪਹੁੰਚੇ ਨੇ, ਮਾਨ ਸਾਹਿਬ ਖੁਦ ਡੈਮ ਤੇ ਗਏ ਨੇ, ਗਰਾਊਂਡ ਲੈਵਲ ਤੇ ਪੂਰੇ ਪੰਜਾਬ ਦੇ ਵਿੱਚ ਰੋਸ ਮੁਜ਼ਾਹਰੇ ਬੀਜੇਪੀ ਦੇ ਖਿਲਾਫ ਹੋਏ ਨੇ। ਸਮੁੱਚਾ 3 ਕਰੋੜ ਪੰਜਾਬੀ ਅੱਜ ਇਸ ਮਕਸਦ ਦੇ ਲਈ ਆਮ ਆਦਮੀ ਪਾਰਟੀ ਦੇ ਔਰ ਪੰਜਾਬ ਸਰਕਾਰ ਦੇ ਨਾਲ ਹੈ ਤੇ ਅਸੀਂ ਇਨਸ਼ੋਰ ਕਰਦੇ ਹਾਂ ਕਿ ਇੱਕ ਵੀ ਤੁਪਕਾ ਪੰਜਾਬ ਦੇ ਪਾਣੀ ਦਾ ਉਹ ਪੰਜਾਬ ਤੋਂ ਬਾਹਰ ਨਹੀਂ ਜਾਣ ਦਿੱਤਾ ਜਾਊਗਾ। ਜਿੰਨੇ ਮਰਜ਼ੀ ਹੀਲੇ ਵਸੀਲੇ ਚਾਹੇ ਬੀਜੇਪੀ, ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਕਰ ਲੇ, ਇਹ ਨਹੀਂ ਹੋਣ ਦਿੱਤਾ ਜਾਊਗਾ।
ਸੈਸ਼ਨ ਦੇ ਵਿੱਚ ਕਿਆ ਰੈਜ਼ੋਲੂਸ਼ਨ ਕੋਈ ਲੈ ਕੇ ਆਏ ਹੋਗੇ, ਕਿਆ ਕੁਝ ਕਰੋਗੇ?
ਡੈਫੀਨੇਟਲੀ ਜੀ, ਰੈਜ਼ੋਲੂਸ਼ਨ ਹੈ ਜਿਹੜਾ ਉਹ ਲੈ ਕੇ ਆਵਾਂਗੇ ਤੇ ਉਸੇ ਤੋਂ ਪਤਾ ਲੱਗ ਜੂਗਾ ਕਿ ਕਿਹੜੇ ਕਿਹੜੇ ਪੰਜਾਬ ਦੇ ਦੋਖੀ ਨੇ ਤੇ ਕਿਹੜੇ ਪੰਜਾਬ ਦੇ ਹਿਤੈਸ਼ੀ ਨੇ।
ਇਹ ਮੰਨਿਆ ਜਾ ਰਿਹਾ ਕਿ